ਹਾਂਜੀ।
ਕੱਲਾ ਪਿਓ ਧੀ ਦਾ ਨਹੀਂ ਰਹਿ ਗਿਆ, ਹੋਰ ਬੜੇ ਸਬੰਧ ਨੇ, ਬੜੀਆਂ ਪਰਤਾਂ ਨੇ, ਜਿਨ੍ਹਾਂ ਕਰਕੇ ਮੈਨੂੰ ਲੱਗਦਾ ਇਹਦੇ ਚ ਕੁੜੀਆਂ ਦਾ ਵੀ ਥੋੜਾ ਜਿਹਾ ਫਾਲਟ ਹੈ।
ਹਾਂਜੀ ਹਾਂਜੀ। ਹਾਂਜੀ। ਹੈਗਾ।
ਫਰਜ਼ ਕਰੋ ਕੋਈ ਲੜਕੀ ਅੱਧ ਪਚੱਧੇ ਕੱਪੜੇ ਪਾ ਕੇ ਆਪਦੇ ਪਿਓ ਕੋਲ ਬੈਠਦੀ ਹੈ, ਤਾਂ ਸਾਡੇ ਵਰਗਿਆਂ ਨੂੰ ਤਾਂ ਸ਼ਰਮ ਆਉਂਦੀ ਹੈ, ਕਿਉਂਕਿ ਅਸੀਂ ਤਾਂ ਬਰਾਬਰ ਬੈਠ ਨਹੀਂ ਸਕੇ।
ਹੂੰ। ਹਾਂਜੀ। ਹਾਂਜੀ। ਹਾਂ।
ਇੱਕ ਹੋਰ ਗੱਲ, ਫਰਜ਼ ਕਰੋ ਵੀ ਟੀਵੀ ਦੇ ਉੱਤੇ, ਮੀਡੀਆ ਦੇ ਉੱਤੇ ਕੋਈ ਪਿਕਚਰ ਦਿਖਾਈ ਜਾ ਰਹੀ, ਉਸ ਪਿਕਚਰ ਵਿੱਚ ਕੁਛ ਇਸ ਤਰ੍ਹਾਂ ਦਾ ਹੈ ਜਿਹੜਾ ਯੰਗਸਟਰ ਵਾਲੇ ਜਾਂ ਦੇਹੀ ਦੀ ਖੇਡ ਬਾਰੇ ਜਾਂ ਤੁਹਾਡੀਆਂ ਸੋਚਾਂ ਬਾਰੇ ਗੱਲ ਕਰਦਾ ਹੈ, ਉਦੋਂ ਸਾਨੂੰ ਲੱਗਦਾ ਪਿਓ ਧੀ ਬੈਠ ਕੇ ਕੁਛ ਨਹੀਂ ਦੇਖ ਸਕਦੇ।
ਹਾਂਜੀ। ਹੂੰ। ਹੂੰ। ਹਾਂਜੀ। ਹੂੰ।
ਸਾਨੂੰ ਲੱਗਦਾ, ਹੋ ਸਕਦਾ ਅੱਜ ਕੱਲ੍ਹ ਦੇ ਲੋਕ ਕਹਿਣ ਵੀ ਇਹ ਕਿੱਡੀ ਕੁ ਵੱਡੀ ਗੱਲ ਹੈ, ਕਿੰਨੀ ਪਿਛਾਂਹ ਖੜੂ ਖਿੱਚੂ ਹੈ ਇਹ, ਪਰ ਸਾਨੂੰ ਲੱਗਦਾ ਕੁਛ ਔਰਤ ਮਰਦ ਦੇ ਵਿਚਕਾਰ ਦੀ ਤਮੀਜ਼ ਦੀ ਪਛਾਣ ਹੁੰਦੀ ਹੈ, ਜਿਸ ਨੂੰ ਬਰਕਰਾਰ ਰੱਖਣਾ ਸਾਡੀ ਪੀੜ੍ਹੀ ਨੇ ਤਾਂ ਬਹੁਤ ਜ਼ਰੂਰੀ ਸਮਝਿਆ।
ਹੂੰ। ਹਾਂ ਹਾਂਜੀ। ਹੂੰ। ਬਿਲਕੁਲ। ਹਾਂਜੀ। ਹੂੰ। ਹੂੰ।
ਜੇ ਹੁਣ ਨਹੀਂ ਰੱਖੀ ਹੋਈ ਤਾਂ ਫਿਰ ਵਾਰਦਾਤਾਂ ਵੀ ਹੋ ਰਹੀਆਂ ਨੇ, ਬਹੁਤ ਕੁਛ ਅਜਿਹਾ ਹੋ ਰਿਹਾ ਜਿਹੜਾ ਨਹੀਂ ਚਾਹੀਦਾ।
ਹੂੰ। ਹਾਂਜੀ। ਜੇ ਆਪਾਂ ਚਲੋ ਇਹ ਕੁੜੀ ਦੀ ਗੱਲ ਕਰਦੇ ਹਾਂ ਵੀ ਕੁੜੀਆਂ ਦੀ ਸੇਫਟੀ ਦੀ, ਮੇਰੇ ਨਾਲ ਥੋੜੇ ਦਿਨ ਪਹਿਲਾਂ ਕਿਸੇ ਨੇ ਮੇਰੇ ਨਾਲ ਪਹਿਲਾਂ ਮੈਸੇਜ ਕੀਤਾ, ਫਿਰ ਗੱਲ ਹੋਈ, ਆਸਟ੍ਰੇਲੀਆ ਚਲੇ ਗਏ।
ਹੂੰ ਹੂੰ ਹੂੰ
ਕਹਿੰਦੇ ਜੇ ਮੈਂ ਇੱਧਰ ਪੜ੍ਹਾਉਣੀ ਹੈ ਤਾਂ ਡਰ ਲੱਗਦਾ ਵੀ ਅੰਗਰੇਜ਼ਾਂ ਵਰਗੀ ਬਣ ਜੂ।
ਹਾਂ
ਕਹਿੰਦੇ ਜੇ ਮੈਂ ਅਸੀਂ ਮੁੜਦੇ ਆਂ ਪੰਦਰਾਂ ਸਾਲਾਂ ਬਾਅਦ, ਕਹਿੰਦੇ ਉੱਥੇ ਇਹ ਡਰ ਲੱਗਦਾ ਵੀ ਉੱਥੇ ਤਾਂ ਆਪਦੇ ਰਿਸ਼ਤਿਆਂ ਤੋਂ ਵੀ ਡਰ ਲੱਗਦਾ ਹੁੰਦਾ ਵੀ ਮੈਂ ਧੀ ਦੀ ਧੀ ਦੀ ਮਾਂ ਹੈ।
ਹਾਂ ਹਾਂ, ਸੇਫ ਨਹੀਂ। ਹਾਂ ਹਾਂ
ਕਹਿੰਦੇ ਮੈਨੂੰ ਇਹ ਡਰ ਲੱਗਦਾ ਹੁੰਦਾ, ਕਹਿੰਦੇ ਮੈਂ ਇੱਕ ਵਾਰ ਆਈ ਸਾਲ 'ਚ ਤੇ ਕਿਸੇ ਦੋਧੀ ਕੋਲੇ ਮੇਰੀ ਬੇਟੀ ਦੋ ਤਿੰਨ ਵਾਰੀ ਜਾਇਆ ਕਰੇ, ਉਹ ਦੋਧੀ ਲੈ ਜਾਇਆ ਕਰੇ ਚੱਕ ਕੇ।
ਹੂੰ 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 ਹੂੰ
ਕਹਿੰਦੇ ਮੈਂ ਨਹੀਂ ਕਹਿੰਦੀ ਵੀ ਉਹ ਗਲਤ ਸੀ ਜਾਂ ਸਹੀ ਸੀ ਵੀ ਮੇਰੀ, ਪਰ ਮੈਨੂੰ ਕਹਿੰਦੇ ਮੈਨੂੰ ਐ ਘਬਰਾਹਟ ਹੋਇਆ ਕਰੇ ਵੀ ਮੇਰੀ ਧੀ ਨੂੰ ਚੱਕ ਕੇ ਖਿਡੌਣ ਲੈ ਗਏ, ਵੀ ਇੱਕ ਡਰ।
ਹਾਂ
ਇਹ ਦੇਖੋ, ਇਹ ਮੈਂ ਇਹ ਨਹੀਂ ਮੰਨਦੀ ਵੀ ਸ਼ੱਕ ਵੀ ਨਹੀਂ ਕਰਨ, ਪਰ ਮੈਂ ਇਹ ਮੰਨਦੀ ਕਿ ਹਰ ਮਾਂ ਨੂੰ ਡਰ ਲੱਗਦਾ।
ਹੂੰ ਹੂੰ ਲੱਗਣਾ ਵੀ ਚਾਹੀਦਾ।
ਹਾਂਜੀ।
ਮੈਨੂੰ ਤਾਂ ਲੱਗਦਾ ਹੈ ਜਦੋਂ ਅਸੀਂ ਛੋਟੇ ਛੋਟੇ ਸੀ, ਸਾਡੇ ਤੇ ਬਹੁਤ ਰਿਸਟ੍ਰਿਕਸ਼ਨ ਸੀਗੀਆਂ, ਉਦੋਂ ਸਾਨੂੰ ਗੁੱਸਾ ਵੀ ਬਹੁਤ ਆਉਂਦਾ ਸੀ।
ਹਾਂਜੀ। ਹੂੰ।
ਪਰ ਅੱਜ ਕੱਲ੍ਹ ਦੇ ਹਾਲਾਤ ਦੇਖ ਕੇ ਲੱਗਦਾ ਵੀ ਹਰ ਮਾਂ-ਬਾਪ ਨੂੰ ਇਕੱਲੀ ਕੁੜੀ ਨਹੀਂ, ਮੁੰਡੇ ਤੇ ਵੀ ਅੱਖ ਰੱਖਣੀ ਚਾਹੀਦੀ ਹੈ ਕਿ ਇਹਦੀ ਤੋਰ ਕਿਵੇਂ ਹੈ।
ਹੂੰ। ਹਾਂਜੀ।
ਕਹਿੰਦੇ ਨੇ ਪਹਿਲਾਂ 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 ਇਹ ਕਹਿੰਦੇ ਸੀ ਵੀ ਜਦੋਂ ਤੁਹਾਡੀ ਮਤਲਬ ਕਿਸੇ ਮੁੰਡੇ ਦੀ ਪੱਗ ਦੇ ਰੰਗ ਵਾਲੇ ਫੁੱਲ ਕੁੜੀ ਵੇਲ ਬੂਟਿਆਂ 'ਚ ਪਾਉਂਦੀ ਸੀ ਤਾਂ ਮਾਂ ਨੂੰ ਪਤਾ ਲੱਗ ਜਾਂਦਾ ਸੀ।
ਪਹਿਲਾਂ, ਹਾਂਜੀ। ਹੂੰ। ਹਾਂਜੀ। ਹਾਂਜੀ। ਹੂੰ।
ਉਹ ਕਿਉਂ ਨਹੀਂ ਹੁਣ ਪਤਾ ਲੱਗਦਾ?
ਹੂੰ।
ਕਿਉਂਕਿ ਵਿੱਥ ਪਾ ਗਈ।
ਹੂੰ।
ਇਹ ਕਲਚਰਲ ਵਿੱਥ ਹੈ।
ਹਾਂਜੀ।
ਕੁੜੀ ਦੇ ਹਾਸਿਆਂ 'ਚੋਂ ਪਛਾਣ ਜਾਂਦੀ ਸੀ ਇਹ ਹਾਸਾ ਕਿੱਥੋਂ ਹੈ।
ਹੂੰ।
ਇਸੇ ਕਰਕੇ ਉਹ ਕੰਧਾਂ ਉੱਚੀਆਂ ਹੋ ਜਾਂਦੀਆਂ ਸੀ, ਦੀਵਾਰਾਂ ਉੱਚੀਆਂ ਹੋ ਜਾਂਦੀਆਂ ਸੀ, ਕੁੜੀ ਅੰਦਰ ਕੈਦ ਹੋਣ ਲੱਗ ਜਾਂਦੀ ਸੀ।
ਹਾਂਜੀ। ਹੂੰ।
ਹੁਣ ਇਸ ਗੱਲ ਨੂੰ ਹਰ ਮਾਂ ਨਹੀਂ ਸਮਝਦੀ, ਜਿਹੜਾ ਕਿ ਸਮਝਣਾ ਚਾਹੀਦਾ।
ਹਾਂਜੀ।
ਜੇ ਆਪਾਂ ਨੇ ਫਰਜ਼ ਕਰੋ ਕੇਸਰ ਦੀ ਕਿਆਰੀ ਬੀਜੀ ਹੈ,
ਹਾਂਜੀ।
ਕੇਸਰ ਕੀਮਤੀ ਚੀਜ਼ ਹੈ, ਕੀਮਤੀ ਚੀਜ਼ ਨੂੰ ਕੀਮਤੀ ਨਿਗਰਾਨੀ ਹੇਠ ਹੀ ਪਾਲਣਾ ਪਊਗਾ।
ਹੂੰ। ਬਿਲਕੁਲ ਬਿਲਕੁਲ। ਹਾਂ।
ਮੈਨੂੰ ਤਾਂ ਲੱਗਦਾ ਧੀਆਂ ਬਹੁਤ ਕੀਮਤੀ ਹੁੰਦੀਆਂ ਤੇ ਉਹਨਾਂ ਨੇ ਤਾਂ ਕਿੰਨੇ ਘਰਾਂ ਦੀ ਕਲਚਰ ਪਾਲਣੀ ਹੁੰਦੀ ਹੈ, ਅੱਗੇ ਜਾ ਕੇ ਵੀ ਦੋ ਘਰਾਂ ਦੀ ਖਾਸ ਤਰ੍ਹਾਂ ਦੀ ਉਹਨੇ ਰਾਖੀ ਕਰਨੀ ਹੈ।
ਬਹੁਤ ਜੀ, ਹਾਂ। ਅੱਗੇ ਜਾ ਕੇ ਵੀ, ਹਾਂਜੀ। ਹੂੰ।
ਮੈਨੂੰ ਤਾਂ ਲੱਗਦਾ ਜਿਵੇਂ ਧੀਆਂ ਕੀਮਤੀ ਨੇ ਨਾ, ਪੁੱਤ ਓਨੇ ਕੀਮਤੀ ਹੈ ਨਹੀਂ।